ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਸੋਹਣੀ ਰਹੇਗੀ। ਉਹਦੇ ਵਿੱਚ ਸਾਰੇ ਪੀਸ ਰਹਿਣਗੇ ਜੀ ਹੈਂਡ ਵਰਕ ਦੇ। ਜਿਹੜੇ ਵੀ ਉਹਦੇ ਵਿੱਚ ਥ੍ਰੈਡ ਵਰਕ ਦੇ ਰੈਡੀ ਕੀਤੇ ਨੇ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਵੀ ਆਪਣੇ ਕਸਟਮਰ ਦਾ ਕੋਰੀਅਰ ਜਾਣਾ ਸੀ ਤੇ ਅਚਾਨਕ ਸਾਨੂੰ ਯਾਦ ਆਇਆ ਕਿ ਆਪਾਂ ਇਹਨਾਂ ਦੀ ਵੀਡੀਓ ਜਿਹੜੀ ਸ਼ੂਟ ਨਹੀਂ ਕੀਤੀ, ਕਿਉਂਕਿ ਟਾਈਮ ਬਹੁਤ ਘੱਟ ਹੁੰਦਾ, ਵੀਡੀਓ ਸ਼ੂਟ ਕਰਨ ਦਾ ਟਾਈਮ ਜਿਹੜਾ ਬੜੀ ਮੁਸ਼ਕਲ ਨਾਲ ਮਿਲਦਾ। ਤਾਂ ਹੁਣ ਅਸੀਂ ਇਸ ਟਾਈਮ ਜਿਹੜੀ ਵੀਡੀਓ ਸ਼ੂਟ ਕਰ ਰਹੇ ਹਾਂ, ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਤੁਹਾਨੂੰ ਸਾਡੇ ਨਵੇਂ ਨਵੇਂ ਡਿਜ਼ਾਈਨਾਂ ਬਾਰੇ ਜਿਹੜਾ ਪਤਾ ਲੱਗਦਾ ਰਹੇਗਾ। ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਸਕਰੀਨ ਉੱਪਰ WhatsApp number show ਹੋ ਰਿਹਾ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਸੂਟ ਬਾਰੇ ਕੋਈ ਵੀ ਇਨਫੋਰਮੇਸ਼ਨ ਚਾਹੀਦੀ, ਤੁਸੀਂ ਸਾਨੂੰ any time message and call ਤੁਸੀਂ ਕਰ ਸਕਦੇ ਹੋ। ਕਈ ਵਾਰੀ ਕਾਲ ਆਪਾਂ ਪਿਕ ਨਹੀਂ ਕਰ ਸਕਦੇ ਤਾਂ ਕਿਉਂਕਿ ਤੁਹਾਨੂੰ ਪਤਾ ਹੁੰਦਾ, ਸਾਰਿਆਂ ਨੂੰ ਤਕਰੀਬਨ ਹੁਣ ਤੱਕ ਪਤਾ ਹੀ ਹੈ ਕਿ ਕਾਫੀ ਹੈ ਨਾ ਬੁਟੀਕ ਦੇ ਕੰਮ ਨੂੰ ਲੈ ਕੇ ਸਾਨੂੰ ਬਾਹਰ ਅੰਦਰ ਜਾਣਾ ਪੈਂਦਾ। ਇਸ ਕਰਕੇ ਬਾਹਰ ਥੋੜੀ ਕਾਲ ਤੇ ਗੱਲ ਕਰਨੀ ਸਾਨੂੰ ਐਦਾਂ ਹੁੰਦਾ ਕਿ ਨਾ ਤਾਂ ਤੁਹਾਨੂੰ ਪ੍ਰੋਪਰ ਸਮਝ ਆਉਣੀ ਔਰ ਅਸੀਂ ਵੀ ਤੁਹਾਡੇ ਨਾਲ ਜਲਦੀ ਜਲਦੀ ਚ ਗੱਲ ਕਰਾਂਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਮੈਂ ਸ਼ਾਮ ਨੂੰ, ਜਿਵੇਂ ਤੁਸੀਂ ਅਗਰ ਮੈਨੂੰ ਕਾਲ ਜਾਂ ਮੈਸੇਜ ਕਰਨੇ ਹੁੰਦੇ ਨੇ, ਮੈਸੇਜ ਤੁਸੀਂ ਦਿਨ ਦੇ ਵਿੱਚ ਕਰਦੇ ਰਹੋ, ਕੋਈ ਇਸ਼ੂ ਨਹੀਂ ਹੈਗਾ। ਬਾਕੀ ਤੁਸੀਂ ਅਗਰ ਕੁਝ ਆਰਡਰ ਕਰਨਾ, ਫਾਈਨਲ ਕਰਨਾ ਆਪਣਾ, ਜਿੱਦਾਂ ਤੁਹਾਨੂੰ ਸੂਟ ਵਗੈਰਾ ਪਸੰਦ ਆ ਗਿਆ ਨਾ, ਤਾਂ ਤੁਸੀਂ ਹੁਣ ਲਾਸਟ ਆਪਣਾ ਇਹੀ ਹੈ ਕਿ ਫਾਈਨਲ ਕਰਨਾ ਆਪਣਾ ਆਰਡਰ, ਤਾਂ ਤੁਸੀਂ ਮੈਨੂੰ ਰਾਤ ਨੂੰ ਜਿਵੇਂ 9 ਤੋਂ ਲੈ ਕੇ 12 ਵਜੇ ਤੱਕ ਮੈਂ ਕਾਲ ਜਿਹੜੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਕਿਉਂਕਿ ਕੁਝ ਭੈਣਾਂ ਨੂੰ ਟਾਈਮਿੰਗ ਜਿਹੜਾ ਪਤਾ ਨਹੀਂ ਹੁੰਦਾ, ਜਿਹੜੇ ਨਵੇਂ ਜੁੜਦੇ ਨੇ, ਤਾਂ ਉਹ ਫਿਰ ਮੈਨੂੰ ਮਾਰਨਿੰਗ ਦੇ ਵਿੱਚ ਕਾਲ ਕਰੀ ਜਾਂਦੇ ਨੇ, ਤਾਂ ਮਾਰਨਿੰਗ ਦੇ ਵਿੱਚ ਕਾਲ ਜਿਹੜੀ ਪਿਕ ਕਰਨੀ ਥੋੜੀ ਮੁਸ਼ਕਲ ਹੋ ਜਾਂਦੀ। ਚਲੋ ਜੀ, ਕਾਫੀ ਗੱਲਾਂ ਹੋ ਗਈਆਂ ਤੇ ਤੁਹਾਡੇ ਨਾਲ ਅੱਜ ਵਾਲੀ ਵੀਡੀਓ ਸ਼ੁਰੂ ਕਰਦੇ ਹਾਂ। ਤੁਹਾਨੂੰ ਦਿਖਾਉਣੇ ਅੱਜ ਬਹੁਤ ਹੀ ਸੋਹਣੇ ਸੋਹਣੇ ਜਿਹੜੇ ਸੂਟ ਰੈਡੀ ਹੋਏ ਨੇ ਤੇ ਕਾਫੀ ਡਿਜ਼ਾਈਨ ਇਦਾਂ ਦੇ ਨੇ ਜਿਹੜੇ ਸਾਡੇ ਦੁਬਾਰਾ ਜਿਹੜੇ ਰਿਪੀਟ ਹੁੰਦੇ ਨੇ। ਇਹ ਜਿਹੜੀਆਂ ਭੈਣਾਂ ਪਹਿਲੇ ਦਿਨ ਤੋਂ ਆਪਣੇ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਪਤਾ ਹੀ ਕਿ ਇਹ ਜਿਹੜਾ ਡਿਜ਼ਾਈਨ ਆਪਣਾ ਕਾਫੀ ਵਾਰ ਰਿਪੀਟ ਹੋ ਚੁੱਕਿਆ, ਬਹੁਤ ਹੀ ਪਿਆਰਾ। ਔਰ ਇਸੇ ਕਲਰ ਦੇ ਉੱਪਰ, ਇਸੇ ਫੈਬਰਿਕ ਦੇ ਉੱਪਰ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕੀਤਾ ਸੀ ਔਰ ਸੇਮ ਹੀ ਡਿਜ਼ਾਈਨ ਔਰ ਸੇਮ ਫੈਬਰਿਕ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਿਹਾ। ਤੇ ਜਿੰਨੇ ਵੀ ਹੁਣ ਤੱਕ ਸੂਟ ਬਣੇ ਨੇ, ਸਾਰੇ ਸੇਮ ਫੈਬਰਿਕ ਦੇ ਉੱਪਰ ਸੇਮ ਡਿਜ਼ਾਈਨ ਬਣਿਆ ਜੀ। ਚਲੋ ਜੀ, ਬਹੁਤ ਹੀ ਪਿਆਰਾ ਸੂਟ ਇਹ ਆਪਾਂ ਕੀਤਾ ਜੀ, ਸ਼ਿਮਰ ਦੇ ਉੱਪਰ ਰੈਡੀ ਕੀਤਾ ਹੋਇਆ। ਕਲਰ ਬਹੁਤ ਜ਼ਿਆਦਾ ਸੋਹਣਾ ਜੀ। ਇਸ ਤਰ੍ਹਾਂ ਰਹੇਗਾ ਜੀ ਆਪਣਾ ਪੂਰਾ ਨੈਕ, ਬਹੁਤ ਹੀ ਪਿਆਰਾ ਜਿਹਾ ਨੈਕ ਵਰਕ ਹੈ। ਔਰ ਇਹਦੇ ਵਿੱਚ ਆਪਾਂ ਨੇ ਮਜੰਟਾ ਕਲਰ ਦਾ ਜਿਹੜਾ ਪੈਚ ਹੈ ਉਹ ਐਡ ਕੀਤਾ ਹੋਇਆ, ਕਿਉਂਕਿ ਮਜੰਟਾ ਨਾਲ ਬਹੁਤ ਜ਼ਿਆਦਾ ਸੋਹਣੀ ਜਿਹੜੀ ਗ੍ਰੇਸ ਆ ਰਹੀ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਲਾਈਟ ਐਂਡ ਡਾਰਕ ਦਾ, ਚਾਹੇ ਸਾਡੇ ਪ੍ਰਿੰਟ ਸੂਟ ਹੋਣ, ਚਾਹੇ ਉਹ ਸਾਡੇ ਹੈਂਡ ਵਰਕ ਦੇ ਸੂਟ ਹੋਣ, ਹਮੇਸ਼ਾ ਹੀ ਸਾਡੇ ਸੂਟਾਂ ਦੇ ਵਿੱਚ ਲਾਈਟ ਐਂਡ ਡਾਰਕ ਦਾ ਜਿਹੜਾ ਕੰਬੀਨੇਸ਼ਨ ਹਮੇਸ਼ਾ ਹੀ ਰਹਿੰਦਾ। ਇਹ ਇਦਾਂ ਨਹੀਂ ਹੈਗਾ ਕਿ ਇਹ ਜ਼ਿਆਦਾ ਯੰਗ ਏਜ ਦੀਆਂ ਭੈਣਾਂ ਵੇਅਰ ਕਰ ਸਕਦੀਆਂ ਨੇ। ਇਹਦੇ ਵਿੱਚ ਤੁਸੀਂ ਇਦਾਂ ਕਿ ਹਰੇਕ ਏਜ ਦੀਆਂ ਭੈਣਾਂ ਇਹ ਵਾਲੇ ਸੂਟ ਆਪਣੇ ਲਈ ਬਣਾ ਸਕਦੀਆਂ ਨੇ, ਖਾਸ ਕਰਕੇ ਇਹ ਵਾਲਾ ਡਿਜ਼ਾਈਨ ਜਿਹੜਾ, ਕਿਉਂਕਿ ਇਹਦੇ ਵਿੱਚ ਲਾਈਟ ਵੀ ਹੋ ਗਿਆ ਔਰ ਡਾਰਕ ਵੀ ਹੋ ਗਿਆ। ਇਸ ਤਰ੍ਹਾਂ ਆਪਣਾ ਸੈਂਟਰ ਪੈਨਲ ਰਹੇਗਾ, ਤੁਸੀਂ ਦੇਖ ਸਕਦੇ ਹੋ ਆਪਣਾ ਅੰਡਰ ਆਰਮਸ ਤੋਂ ਨੀਚੇ ਤੱਕ ਆਪਣਾ ਜਿਹੜਾ ਸੈਂਟਰ ਪੈਨਲ ਜਾ ਰਿਹਾ। ਇਹ ਵੀ ਆਪਾਂ ਦੋ ਕਲਰ ਦੇ ਥ੍ਰੈਡ ਐਡ ਕੀਤੇ ਨੇ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਔਰ ਜਿਹੜੇ ਥ੍ਰੈਡ ਆਪਾਂ ਉੱਥੇ ਐਡ ਕੀਤੇ ਨੇ, ਉਹੀ ਆਪਾਂ ਵਰਕ ਦੇ ਵਿੱਚ ਐਡ ਕੀਤੇ ਨੇ। ਬਹੁਤ ਹੀ ਪਿਆਰਾ ਜਿਹਾ ਵਰਕ ਹੈ, ਇਹਦੇ ਵਿੱਚ ਥ੍ਰੈਡ ਐਡ ਹੈ ਜੀ, ਹੈਂਡ ਵਰਕ ਦਾ ਸਾਰਾ ਕੰਮ ਹੈ, ਕੁਝ ਵੀ ਇਹਦੇ ਵਿੱਚ ਮਸ਼ੀਨ ਦਾ ਕੰਮ ਨਹੀਂ ਹੈਗਾ ਜੀ। ਬਹੁਤ ਹੀ ਪਿਆਰਾ ਜਿਹਾ ਪੈਚ ਵਰਕ ਕੀਤਾ ਹੋਇਆ ਔਰ ਇਸ ਤਰ੍ਹਾਂ ਆਪਾਂ ਪੂਰੀ ਸ਼ਰਟ ਦੇ ਉੱਪਰ ਪੇਸਟਿੰਗ ਕੀਤੀ ਹੋਈ ਹੈ ਮਜੰਟਾ ਕਲਰ ਦੀ, ਜਿਹਦੇ ਨਾਲ ਸਾਡਾ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ।
ਤੇ ਬਹੁਤ ਹੀ ਪਿਆਰਾ ਜੀ, ਬਹੁਤ ਹੀ ਅੱਛਾ ਫੈਬਰਿਕ ਹੈ ਸ਼ਿਮਰ। ਕਾਫੀ ਭੈਣਾਂ ਨੂੰ ਡਰ ਹੁੰਦਾ ਕਿ ਪਤਾ ਨਹੀਂ ਸ਼ਿਮਰ ਫੈਬਰਿਕ ਕਿਵੇਂ ਦਾ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਫੈਬਰਿਕ ਹਮੇਸ਼ਾ ਹੀ ਆਪਾਂ ਤੁਹਾਨੂੰ ਅੱਛੀ ਕੁਆਲਿਟੀ ਦਾ ਜਿਹੜਾ ਲਗਾ ਕੇ ਦਿੰਨੇ ਆ ਜੀ। ਇਦਾਂ ਨਹੀਂ ਹੈਗਾ ਕਿ ਫੈਬਰਿਕ ਦੀ ਤੁਹਾਨੂੰ ਹਲਕੀ ਕੁਆਲਿਟੀ ਮਿਲੇਗੀ। ਹਮੇਸ਼ਾ ਹੀ ਫੈਬਰਿਕ, ਚਾਹੇ ਉਹ ਪ੍ਰਿੰਟ ਸੂਟ ਹੋਣ, ਚਾਹੇ ਉਹ ਸਾਡੇ ਹਨਾ ਹੈਂਡਵਰਕ ਦੇ ਪੀਸ ਹੋਣ, ਫੈਬਰਿਕ ਹਮੇਸ਼ਾ ਤੁਹਾਨੂੰ ਅੱਛਾ ਮਿਲੇਗਾ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣੀ ਬਾਟਮ ਦੇ ਉੱਪਰ ਵਰਕ। ਕਾਫੀ ਹੈਵੀ ਆਪਣੀ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਹਮੇਸ਼ਾ ਤੁਹਾਨੂੰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਵਰਕ ਬਾਰੇ ਪ੍ਰੋਪਰ ਪਤਾ ਲੱਗ ਸਕੇ ਕਿ ਸਾਡਾ ਜਿਹੜਾ ਵਰਕ ਹੈ ਉਹ ਕਿਵੇਂ ਦਾ ਹੋਇਆ, ਕਿਉਂਕਿ ਵਰਕ ਨਾਲ ਹੀ ਸੂਟ ਦੀ ਜਿਹੜੀ ਗ੍ਰੇਸ ਬਣਦੀ ਹੈ। ਇਹ ਬਾਟਮ ਦੇ ਉੱਪਰ ਵਰਕ ਰਹੇਗਾ, ਨੈਕ ਦੇ ਉੱਪਰ ਵਰਕ ਰਹੇਗਾ, ਬਾਜ਼ੂ ਦੇ ਰਹੇਗਾ ਔਰ ਸੈਂਟਰ ਪੈਨਲ ਤੇ ਘੇਰਾ ਬਣਿਆ ਹੋਇਆ ਜੀ, ਠੀਕ ਹੈ ਜੀ। ਤੇ ਅਗਰ ਤੁਸੀਂ ਸੇਮ ਬਣਾਉਣਾ ਚਾਹੁੰਦੇ ਹੋ, ਸੇਮ ਵੀ ਬਣ ਜਾਏਗਾ। ਅਗਰ ਤੁਸੀਂ ਕਲਰ ਚੇਂਜ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਲਰ ਚੇਂਜ ਵੀ ਕਰਵਾ ਸਕਦੇ ਹੋ। ਤੇ ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਅਮਨ, ਅਗਰ ਕਲਰ ਚੇਂਜ ਕਰਾ ਲਿਆ ਤਾਂ ਵਰਕ ਦਾ ਜਿਹੜਾ ਜਿਵੇਂ ਜਿਹੜੀ ਗ੍ਰੇਸ ਹੈ ਵਰਕ ਦੀ ਪ੍ਰੋਪਰ ਆਏਗੀ? ਤੇ ਬਿਲਕੁਲ ਜੀ, ਆਪਾਂ ਕਲਰ ਦੇ ਅਕੋਰਡਿੰਗ ਜਿਹੜਾ ਵਰਕ ਦਾ ਮਟੀਰੀਅਲ ਹੈ ਉਹ ਆਪਾਂ ਚੇਂਜ ਕਰ ਦਿੰਦੇ ਹਾਂ। ਇਸ ਕਰਕੇ ਤੁਸੀਂ ਗ੍ਰੇਸ ਦੀ ਬਿਲਕੁਲ ਵੀ ਟੈਨਸ਼ਨ ਨਾ ਲਿਆ ਕਰੋ ਕਿ ਸਾਡੇ ਸੂਟ ਦੀ ਗ੍ਰੇਸ ਆਏਗੀ ਜਾਂ ਨਹੀਂ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ। ਤੇ ਆਪਾਂ ਤੁਹਾਨੂੰ ਦੱਸ ਦਿੱਤਾ ਕਿ ਆਪਾਂ ਸ਼ਿਮਰ ਦੇ ਉੱਪਰ ਰੈਡੀ ਕੀਤਾ ਹੈ। ਤੇ ਇਹਦਾ ਦੁਪੱਟਾ ਪ੍ਰੈਸ ਹੋਣ ਲਈ ਗਿਆ ਹੋਇਆ ਤੇ ਉਹ ਆਇਆ ਨਹੀਂ ਹੈਗਾ, ਤੇ ਇਸ ਕਰਕੇ ਨਾ ਤੁਹਾਨੂੰ ਬਿਨਾਂ ਦੁਪੱਟੇ ਤੋਂ ਹੀ ਦਿਖਾਇਆ ਤਾਂ ਦੁਪੱਟਾ ਆਪਾਂ ਸੇਮ ਕਲਰ ਦਾ ਹੀ ਰੱਖਿਆ। ਉਸ ਦੁਪੱਟੇ ਨੂੰ ਵੀ ਆਪਾਂ ਮਜ਼ੰਟਾ ਕਲਰ ਦੀ ਪੇਸਟਿੰਗ ਜਿਹੜੀ ਕੀਤੀ ਹੋਈ ਹੈ ਜੀ, ਕਿਉਂਕਿ ਤੁਹਾਨੂੰ ਪਤਾ ਹੀ ਤਕਰੀਬਨ ਇਹ ਕਾਫੀ ਵਾਰ ਆਪਣਾ ਡਿਜ਼ਾਈਨ ਜਿਹੜਾ ਰਿਪੀਟ ਹੋ ਚੁੱਕਿਆ ਤੇ ਤਕਰੀਬਨ ਸਾਰੀਆਂ ਭੈਣਾਂ ਨੂੰ ਹੁਣ ਪਤਾ ਹੀ ਕਿ ਆਪਣੇ ਦੁਪੱਟੇ ਜਿਹੜੇ ਨੇ ਕਿਵੇਂ ਦੇ ਹੁੰਦੇ ਨੇ। ਚਲੋ ਜੀ, ਅਗਲਾ ਸੂਟ, ਇਹ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਸਾਡੀ ਕਿਸੇ ਬੱਚੀ ਦਾ ਸੂਟ ਹੈ। ਬਹੁਤ ਹੀ ਸਲਿਮ ਫਿਟ ਸੂਟ ਬਣਿਆ ਹੋਇਆ, ਦੇਖੋ ਜੀ। ਇਸ ਤਰ੍ਹਾਂ ਪੂਰਾ ਹੈਵੀ ਨੈਕ ਬਣਿਆ ਹੋਇਆ। ਇਹ ਵੀ ਸਾਨੂੰ ਉਹਨਾਂ ਨੇ ਡਿਜ਼ਾਈਨ ਸੈਂਡ ਕੀਤਾ ਸੀ, ਕਹਿੰਦੇ ਅਮਨ, ਅਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣਾਉਣਾ ਚਾਹੁੰਦੇ ਹਾਂ, ਤੇ ਆਪਾਂ ਸੇਮ ਹੀ ਡਿਜ਼ਾਈਨ ਉਹਨਾਂ ਨੂੰ ਰੈਡੀ ਕਰਕੇ ਦਿੱਤਾ। ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਜਿਹੜਾ ਹੋਇਆ ਹੋਇਆ। ਇਹ ਆਪਣੀਆਂ ਹੈਵੀ ਸਲੀਵਸ ਰਹਿਣਗੀਆਂ, ਹੈਵੀ ਆਪਣਾ ਨੈਕ ਬਣਿਆ ਹੋਇਆ। ਇਸ ਤਰ੍ਹਾਂ ਆਪਣੇ ਪੂਰੇ ਸੂਟ ਦੇ ਵਿੱਚ ਕੰਮ ਕੀਤਾ ਗਿਆ। ਤੁਸੀਂ ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ। ਇਹ ਵੀ ਆਪਣਾ ਸਾਰਾ ਪੀਸ ਹੈਂਡ ਵਰਕ ਦੇ ਉੱਪਰ ਕੀਤਾ ਹੋਇਆ ਜੀ ਆਪਾਂ ਨੇ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਕਟਦਾਨਾ ਔਰ ਜਿਹੜਾ ਪਰਲ ਦਾ ਕੰਮ ਕੀਤਾ ਗਿਆ ਇਸ ਤਰ੍ਹਾਂ। ਕਲਰ ਬਹੁਤ ਹੀ ਪਿਆਰਾ, ਇਹ ਆਪਾਂ ਸਾਟਨ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ ਜੀ। ਇਹ ਰਹੇਗਾ ਜੀ ਨਾਲ ਟਰਾਊਜ਼ਰ, ਪਲੇਨ ਆਪਾਂ ਟਰਾਊਜ਼ਰ ਰੱਖਿਆ ਹੋਇਆ। ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਦਾ ਕਲਰ ਹੈ ਔਰ ਡਿਜ਼ਾਈਨ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ ਜੀ। ਇਹ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ। ਤੇ ਦੁਪੱਟਾ ਰੱਖਿਆ ਜੀ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਔਰ ਦੁਪੱਟੇ ਦੇ ਉੱਪਰ ਲੈਸ਼। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਜੋ ਸਾਡੇ ਸੂਟ ਦੇ ਵਿੱਚ ਮਟੀਰੀਅਲ ਆਪਾਂ ਐਡ ਕੀਤਾ, ਉਹੀ ਆਪਾਂ ਦੁਪੱਟੇ ਦੇ ਉੱਪਰ ਲੈਸ਼ ਜਿਹੜੀ ਐਡ ਕਰਦੇ ਹਾਂ। ਤੇ ਬਿਲਕੁਲ ਦੁਪੱਟੇ ਦੇ ਉੱਪਰ ਜਿਹੜੀ ਲੈਸ਼ ਉਹ ਬਿਲਕੁਲ ਸਾਡੀ ਜਿਹੜੇ ਵਰਕ ਨਾਲ ਮੈਚ ਹੋ ਰਹੀ, ਤੁਸੀਂ ਦੇਖ ਸਕਦੇ ਹੋ ਮੋਤੀ ਦਾ ਕੰਮ ਹੈ ਔਰ ਇਸੇ ਤਰ੍ਹਾਂ ਹੀ ਆਪਣੇ ਦੁਪੱਟੇ ਦੇ ਉੱਪਰ ਸਾਰਾ ਮੋਤੀ ਦਾ ਕੰਮ ਕੀਤਾ ਗਿਆ ਹੈ ਜੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਰੱਖਿਆ ਜੀ। ਤੁਸੀਂ ਅਗਰ ਜਿਹੜੀਆਂ ਮੇਰੀਆਂ ਭੈਣਾਂ ਜਿਹੜੀਆਂ ਕਮਲ ਚਨੌਨ ਦਾ ਲਾਈਕ ਕਰਦੇ, ਤੁਸੀਂ ਕਮਲ ਚਨੌਨ ਦਾ ਦੁਪੱਟਾ ਵੀ ਰਖਵਾ ਸਕਦੇ ਹੋ। ਇਹ ਆਪਾਂ ਥੋੜਾ ਗਰਲਿਸ਼ ਲੁੱਕ ਦੇ ਵਿੱਚ ਬਣਾਇਆ, ਇਸ ਕਰਕੇ ਦੁਪੱਟਾ ਆਪਾਂ ਔਰਗੈਂਜ਼ਾ ਦਾ ਹੀ ਰੱਖਿਆ ਔਰ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਦੁਪੱਟਾ ਔਰਗੈਂਜ਼ਾ ਦਾ ਹੀ ਰੱਖਣਾ ਹੈ।
ਫੈਬਰਿਕ ਬਹੁਤ ਹੀ ਪਿਆਰਾ ਹੈ ਜੀ ਇਹ ਵਾਲਾ, ਕਿਉਂਕਿ ਜਿਹੜੇ ਅਸੀਂ ਸੂਟ ਤੀਆਂ ਵਾਸਤੇ ਆਪਣੇ ਰੈਡੀ ਕਰਵਾਏ ਸੀ, ਸੇਮ ਫੈਬਰਿਕ ਦੇ ਉੱਪਰ ਆਪਾਂ ਰੈਡੀ ਕਰਵਾਏ ਸੀ ਜੀ ਸੂਟ। ਤੇ ਲਓ ਜੀ ਅਗਲਾ ਸੂਟ, ਇਹ ਵੀ ਆਪਾਂ ਸ਼ਿਮਰ ਦੇ ਉੱਪਰ ਰੈਡੀ ਕੀਤਾ ਔਰ ਇਹ ਵੀ ਆਪਣਾ ਡਿਜ਼ਾਈਨ ਜਿਹੜਾ ਕਾਫੀ ਵਾਰ ਰਿਪੀਟ ਹੋ ਚੁੱਕਿਆ ਜੀ। ਇਸ ਤਰ੍ਹਾਂ ਰਹੇਗਾ ਜੀ ਆਪਣਾ ਇਹ ਵਾਲਾ ਡਿਜ਼ਾਈਨ, ਸ਼ਿਮਰ ਦੇ ਉੱਪਰ ਆਪਾਂ ਰੈਡੀ ਕੀਤਾ ਹੋਇਆ, ਬਹੁਤ ਹੀ ਪਿਆਰੀ ਸ਼ਿਮਰ ਲੱਗੀ ਹੋਈ। ਇਸ ਤਰ੍ਹਾਂ ਆਪਣਾ ਰਹੇਗਾ ਜੀ, ਵੀ ਸ਼ੇਪ ਦੇ ਵਿੱਚ ਨੈਕ ਬਣਿਆ ਹੋਇਆ, ਇਸ ਤਰ੍ਹਾਂ ਆਪਣੀਆਂ ਬਾਹਾਂ ਬਣੀਆਂ ਹੋਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹੜਾ ਵਰਕ ਕੀਤਾ ਹੋਇਆ। ਵਰਕ ਤੁਹਾਨੂੰ ਹਮੇਸ਼ਾ ਹੀ ਨੀਟ ਐਂਡ ਕਲੀਨ ਮਿਲੇਗਾ ਜੀ। ਇਸ ਤਰ੍ਹਾਂ ਆਪਣਾ ਸੈਂਟਰ ਪੈਨਲ ਬਣਿਆ ਹੋਇਆ ਔਰ ਘੇਰੇ ਦੇ ਉੱਪਰ ਆਪਣੇ ਕੰਮ ਰਹੇਗਾ ਜੀ। ਇਸ ਤਰ੍ਹਾਂ ਬਿਲਕੁਲ ਸਾਫ਼ ਸੁਥਰਾ ਕੰਮ ਮਿਲੇਗਾ ਤੁਹਾਨੂੰ, ਇਦਾਂ ਨਹੀਂ ਹੋਏਗਾ ਕੁਝ ਵੀ ਵੀ ਸਾਡਾ ਜਿਹੜਾ ਵਰਕ ਹੈ ਤੁਹਾਨੂੰ ਪਸੰਦ ਨਹੀਂ ਹੈਗਾ, ਕਿਉਂਕਿ ਹਮੇਸ਼ਾ ਹੀ ਸਾਡੇ ਸੂਟ ਦੇ ਵਿੱਚ ਤੁਸੀਂ ਦੇਖਿਆ ਹੋਣਾ ਹਰੇਕ ਤਰ੍ਹਾਂ ਦਾ ਮਟੀਰੀਅਲ ਆਪਾਂ ਨੇ ਐਡ ਕੀਤਾ ਹੁੰਦਾ, ਚਾਹੇ ਉਹ ਦਬਕਾ ਹੋਵੇ, ਚਾਹੇ ਉਹ ਸਿੱਪੀ ਹੋਵੇ ਜਾਂ ਕਟਦਾਨਾ ਹੋਵੇ, ਪਰਲ ਹੋਵੇ, ਹਰੇਕ ਤਰ੍ਹਾਂ ਦਾ ਮਟੀਰੀਅਲ ਐਡ ਕਰਦੇ ਹਾਂ ਕਿ ਤੁਹਾਡੇ ਸੂਟ ਦੀ ਪ੍ਰੋਪਰ ਜਿਹੜੀ ਗ੍ਰੇਸ ਆਵੇ ਜੀ। ਇਸ ਤਰ੍ਹਾਂ ਸੈਂਟਰ ਪੈਨਲ, ਵੀ ਸ਼ੇਪ ਨੈਕ ਔਰ ਬਾਜ਼ੂ ਇਹ ਆਪਾਂ ਰੈਡੀ ਕੀਤਾ ਜੀ ਸ਼ਿਮਰ ਦੇ ਉੱਪਰ। ਤੇ ਇਸ ਤਰ੍ਹਾਂ ਰਹੇਗੀ ਜੀ ਆਪਣੀ ਬਾਟਮ। ਬਾਟਮ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਵੇਲ ਬਣਾਈ ਹੋਈ, ਜਿਵੇਂ ਸਾਡੇ ਘੇਰੇ ਦੇ ਉੱਪਰ ਜਾਂ ਸੈਂਟਰ ਪੈਨਲ ਦੇ ਉੱਪਰ ਵੇਲ ਬਣੀ ਹੋਈ ਹੈ, ਸੇਮ ਹੀ ਆਪਾਂ ਬਾਟਮ ਦੇ ਉੱਪਰ ਬਣਾਇਆ ਹੋਇਆ ਜੀ। ਤੇ ਇਹ ਰਹੇਗਾ ਜੀ ਦੁਪੱਟਾ, ਇਹਦੇ ਨਾਲ ਵੀ ਦੁਪੱਟਾ ਆਪਾਂ ਔਰਗੈਂਜ਼ਾ ਦਾ ਰੱਖਿਆ ਹੋਇਆ ਔਰ ਦੁਪੱਟਾ ਨੂੰ ਸੇਮ ਜਿਹੜੀ ਮਿਲਦੀ ਜੁਲਦੀ ਲੈਸ ਸਾਡੇ ਵਰਕ ਨਾਲ ਉਹ ਆਪਾਂ ਐਡ ਔਨ ਕੀਤੀ ਹੈ ਜੀ। ਬਹੁਤ ਹੀ ਪਿਆਰੀ ਔਰ ਅੱਛੀ ਕੁਆਲਿਟੀ ਦੇ ਵਿੱਚ, ਚਾਹੇ ਉਹ ਲੈਸ਼ ਹੋਵੇ ਜਾਂ ਕੁਝ ਵੀ ਹੋਵੇ, ਹਮੇਸ਼ਾ ਹੀ ਅੱਛੀ ਕੁਆਲਿਟੀ ਦੇ ਵਿੱਚ ਜਿਹੜਾ ਆਪਾਂ ਬਣਾਉਂਦੇ ਆ ਜੀ ਤੁਹਾਡੇ ਵਾਸਤੇ। ਇਹ ਤੁਸੀਂ ਸ਼ਿਮਰ ਦੇ ਉੱਪਰ ਆਪਾਂ ਰੈਡੀ ਕੀਤਾ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਚਾਹੇ ਤੁਸੀਂ ਕਰੇਪ ਤੇ ਕਰਵਾ ਲਓ ਜਾਂ ਟਿਸ਼ੂ ਤੇ ਹਨਾ ਕਰਵਾ ਲਓ, ਚਾਹੇ ਤੁਸੀਂ ਕੀਵੀ ਸਿਲਕ ਦੇ ਉੱਪਰ ਕਰਵਾ ਲਓ, ਜਿਹੜਾ ਫੈਬਰਿਕ ਤੁਸੀਂ ਲਾਈਕ ਕਰਦੇ ਤੁਸੀਂ ਸਾਨੂੰ ਦੱਸ ਸਕਦੇ ਹੋ। ਚਲੋ ਜੀ ਅਗਲਾ ਸੂਟ, ਇਹ ਵੀ ਆਪਣਾ ਡਿਜ਼ਾਈਨ ਜਿਹੜਾ ਨੇ ਦੂਸਰੀ ਤੀਸਰੀ ਵਾਰ ਰਿਪੀਟ ਹੋ ਚੁੱਕਿਆ ਜੀ। ਲਓ ਜੀ, ਇਹ ਪਹਿਲਾਂ ਆਪਾਂ ਸੂਟ ਰੈਡੀ ਕੀਤਾ ਸੀ, ਉਹਦੇ ਵਿੱਚ ਆਪਾਂ ਸੈਂਟਰ ਪੈਨਲ ਬਣਾਇਆ ਸੀ, ਬਟ ਇਹਦੇ ਵਿੱਚ ਆਪਾਂ ਸੈਂਟਰ ਪੈਨਲ ਨਹੀਂ ਬਣਾਇਆ ਕਿਉਂਕਿ ਸਾਡੇ ਕਸਟਮਰ ਨੇ ਸਪੈਸ਼ਲ ਸਾਨੂੰ ਕਿਹਾ ਸੀ ਕਿ ਸਾਨੂੰ ਸੈਂਟਰ ਪੈਨਲ ਨਹੀਂ ਚਾਹੀਦਾ, ਐਜ਼ it ਜਿੱਦਾਂ ਬਣਿਆ ਹੋਇਆ ਤੁਸੀਂ ਸਾਨੂੰ ਉਸੇ ਤਰ੍ਹਾਂ ਹੀ ਬਣਾ ਕੇ ਦਿਓ। ਇਹ ਆਪਾਂ ਕੀਤਾ ਜੀ ਰੈਡੀ ਪਿਓਰ ਸਿਲਕ ਦੇ ਉੱਪਰ ਰੈਡੀ ਕੀਤਾ ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬਾਹਾਂ ਦੇ ਉੱਪਰ ਵਰਕ ਰਹੇਗਾ, ਬਹੁਤ ਹੀ ਪਿਆਰਾ ਵਰਕ ਹੈ ਔਰ ਪੂਰੀ ਹੈਵੀ ਬਾਜ਼ੂ ਬਣੀ ਹੋਈ ਹੈ ਜੀ। ਜਿਵੇਂ ਆਪਣੀ ਸ਼ਰਟ ਦੇ ਵਿੱਚ ਕੰਮ ਹੈ ਉਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ ਔਰ ਪੂਰੀ ਸ਼ਰਟ ਦੇ ਵਿੱਚ ਇਸੇ ਤਰ੍ਹਾਂ ਹੀ ਕੰਮ ਰਹੇਗਾ ਜੀ।
ਇਸ ਤਰ੍ਹਾਂ ਰਹੇਗਾ ਜੀ, ਆਪਣੇ ਘੇਰੇ ਦੇ ਉੱਪਰ ਵੇਲ ਬਣੀ ਹੋਈ ਹੈ। ਬਹੁਤ ਹੀ ਸਾਫ ਸੁਥਰਾ ਕੰਮ ਮਿਲੇਗਾ ਜੀ ਤੁਹਾਨੂੰ। ਔਰ ਬਾਕੀ ਜਿਹੜਾ ਆਪਣਾ ਕਲਰ ਦੇ ਅਕੋਰਡਿੰਗ ਆਪਾਂ ਜਿਹੜਾ ਮਟੀਰੀਅਲ ਐਡ ਕਰਦੇ ਹਾਂ ਜੀ ਸੂਟ ਦੇ ਵਿੱਚ, ਕਿਉਂਕਿ ਪ੍ਰੋਪਰ ਸਾਡੇ ਸੂਟ ਦੀ ਜਿਹੜੀ ਗ੍ਰੇਸ ਆਵੇ ਜੀ। ਕਾਫੀ ਸਲਿਮ ਫਿਟ ਨੇ ਜਿਨ੍ਹਾਂ ਦੇ ਸੂਟ ਨੇ। ਇਹ ਮੰਮਾ ਦਾ ਸੂਟ ਹੈ, ਉਹ ਤੁਹਾਨੂੰ ਪਹਿਲਾਂ ਜਿਹੜੇ ਦਿਖਾਏ ਨੇ ਉਹ ਬੇਟੀਆਂ ਦੇ ਸੂਟ ਨੇ। ਤੇ ਇਸ ਤਰ੍ਹਾਂ ਰਹੇਗੀ ਜੀ ਆਪਣੀ ਸਲਵਾਰ। ਸਲਵਾਰ ਦੇ ਉੱਪਰ ਵੀ ਇਸ ਤਰ੍ਹਾਂ ਵੇਲ ਬਣੀ ਹੋਈ ਹੈ, ਜਿਵੇਂ ਆਪਣੀਆਂ ਬਾਹਾਂ ਦੇ ਉੱਪਰ ਡਿਜ਼ਾਈਨ ਕੀਤਾ ਗਿਆ, ਉਸੇ ਤਰ੍ਹਾਂ ਹੀ ਆਪਣੀ ਸਲਵਾਰ ਦੇ ਉੱਪਰ ਜਿਹੜਾ ਕੰਮ ਹੈ ਉਹ ਕੀਤਾ ਗਿਆ। ਇਸ ਤਰ੍ਹਾਂ ਮੋਤੀ ਦੀ ਆਪਾਂ ਜਿਹੜੀ ਵਾਈਟ ਮੋਤੀ ਦੀ ਲੈਸ਼ ਲਗਾ ਕੇ ਪੂਰੇ ਸੂਟ ਨੂੰ ਜਿਹੜਾ ਫਿਨਿਸ਼ਿੰਗ ਦਿੱਤੀ ਹੋਈ ਹੈ, ਚਾਕਾਂ ਤੇ, ਚਾਹੇ ਉਹ ਨੈਕ ਹੈ, ਚਾਹੇ ਉਹ ਬਾਜ਼ੂ ਹੈ। ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ। ਇਹ ਆਪਾਂ ਪਿਓਰ ਸਿਲਕ ਦੇ ਉੱਪਰ ਰੈਡੀ ਕੀਤਾ ਜੀ। ਤੇ ਇਸ ਦੇ ਉੱਪਰ ਆਪਾਂ ਦੁਪੱਟੇ ਦੇ ਉੱਪਰ ਲੈਸ਼ ਲਗਾਈ ਹੈ ਜੀ ਮੋਤੀ ਵਾਲੀ। ਤੇ ਟਿਸ਼ੂ ਆਪਾਂ ਐਡ ਨਹੀਂ ਕੀਤਾ, ਕਿਉਂਕਿ ਟਿਸ਼ੂ ਨਾਲ ਇਹਦਾ ਕਿਤੇ ਵੀ ਮੇਲ ਜਿਹੜਾ ਕੰਬੀਨੇਸ਼ਨ ਨਹੀਂ ਸੀ ਬਣ ਰਿਹਾ, ਕਿਉਂਕਿ ਅਗਰ ਆਪਾਂ ਟਿਸ਼ੂ ਐਡ ਕਰਦੇ ਤਾਂ ਟਿਸ਼ੂ ਜਿਹੜਾ ਵਾਈਟ ਦੇ ਵਿੱਚ ਟਿਸ਼ੂ ਨਹੀਂ ਸੀ ਆ ਰਿਹਾ ਹੈਗਾ, ਔਰ ਜਿਹੜਾ ਮੈਚਿੰਗ ਹੋ ਰਿਹਾ ਸੀ ਤਾਂ ਉਹ ਥੋੜਾ ਅਜੀਬ ਜਿਹਾ ਲੱਗ ਰਿਹਾ ਸੀ। ਇਸ ਕਰਕੇ ਟਿਸ਼ੂ ਆਪਾਂ ਐਡ ਔਨ ਨਹੀਂ ਕੀਤਾ ਹੈਗਾ। ਵਿਦਆਊਟ ਟਿਸ਼ੂ ਆਪਾਂ ਇਹ ਵਾਲਾ ਦੁਪੱਟਾ ਜਿਹੜਾ ਰੈਡੀ ਕੀਤਾ, ਕਿਉਂਕਿ ਇਹ ਵੀ ਸਾਡੀ ਮਜਬੂਰੀ ਸੀ, ਸਾਨੂੰ ਕਰਨਾ ਪਿਆ। ਅਗਰ ਸਾਡੇ ਦੁਪੱਟੇ ਨਾਲ ਕੋਈ ਟਿਸ਼ੂ ਮੈਚ ਹੁੰਦਾ ਤਾਂ ਆਪਾਂ ਜ਼ਰੂਰ ਐਡ ਔਨ ਕਰਦੇ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ ਜੀ। ਅਗਰ ਤੁਹਾਨੂੰ ਸੇਮ ਕਲਰ ਪਸੰਦ ਹੈ, ਤੁਸੀਂ ਸੇਮ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਡਿਫਰੈਂਟ ਕਲਰ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਡਿਫਰੈਂਟ ਕਲਰ ਦੇ ਉੱਪਰ ਵੀ ਕਰਵਾ ਸਕਦੇ ਹੋ। ਚਲੋ ਜੀ, ਹੁਣ ਤੱਕ ਜਿੰਨੇ ਵੀ ਡਿਜ਼ਾਈਨ ਬਣਾਏ ਨੇ ਜੀ, ਸਾਰੇ ਬਹੁਤ ਵਾਰ ਰਿਪੀਟ ਹੋ ਚੁੱਕੇ ਨੇ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਜਦੋਂ ਸਾਡੇ ਡਿਜ਼ਾਈਨ ਰਿਪੀਟ ਹੁੰਦੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਕਾਫੀ ਸਾਰੇ ਸੂਟ ਇਹਦੇ ਨਾਲ ਦੇ ਸਾਡੇ ਬਣੇ ਹੋਏ ਨੇ, ਤਾਂ ਅਜੇ ਬਣ ਵੀ ਰਹੇ ਨੇ। ਸਾਨੂੰ ਖੁਦ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕਿੰਨੇ ਕੁ ਡਿਜ਼ਾਈਨ ਬਣ ਚੁੱਕੇ ਨੇ ਔਰ ਕਿੰਨੇ ਕੁ ਅਸੀਂ ਸਿਲਾਈ ਕਰਕੇ ਭੇਜ ਚੁੱਕੇ ਹਾਂ ਤੇ ਕਿੰਨੇ ਕੁ ਸਾਡੇ ਸਿਲਾਈ ਹੋ ਰਹੇ ਨੇ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ, ਇਸ ਤਰ੍ਹਾਂ ਆਪਣਾ ਨੈਕ ਰਹੇਗਾ ਔਰ ਸੈਂਟਰ ਪੈਨਲ ਬਣਿਆ ਹੋਇਆ ਜੀ। ਇਸ ਤਰ੍ਹਾਂ ਆਪਣਾ ਘੇਰੇ ਦੇ ਉੱਪਰ ਕੰਮ ਔਰ ਬੇਬੀ ਪਿੰਕ ਲੈਸ਼ ਲਗਾ ਕੇ ਆਪਾਂ ਜਿਹੜੇ ਪੂਰੇ ਸੂਟ ਨੂੰ ਫਿਨਿਸ਼ਿੰਗ ਜਿਹੜੀ ਕੀਤੀ ਹੋਈ ਹੈ ਜੀ। ਔਰ ਇਸ ਤਰ੍ਹਾਂ ਆਪਣੀ ਬਾਟਮ ਦੇ ਉੱਪਰ ਕੰਮ ਤੁਸੀਂ ਦੇਖ ਸਕਦੇ ਹੋ, ਬਾਟਮ ਦੇ ਉੱਪਰ ਵੀ ਬਹੁਤ ਪਿਆਰਾ ਕੰਮ ਹੋਇਆ ਹੋਇਆ। ਜਿਸ ਤਰ੍ਹਾਂ ਜਿੰਨਾ ਕੰਮ ਆਪਣੇ ਘੇਰੇ ਦੇ ਉੱਪਰ ਹੈ, ਉਨਾ ਹੀ ਆਪਣੀ ਬਾਟਮ ਦੇ ਉੱਪਰ ਕੰਮ ਹੈ। ਔਰ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਕੰਮ ਹੈ ਜੀ। ਇਹ ਆਪਣੇ ਕਾਰੀਗਰ ਬਹੁਤ ਹੀ ਆਰਾਮ ਨਾਲ, ਧਿਆਨ ਨਾਲ ਕੰਮ ਕਰਦੇ ਨੇ। ਹਰੇਕ ਤਰ੍ਹਾਂ ਦੇ ਕਾਰੀਗਰ ਆਪਣੇ ਕੋਲ ਅਵੇਲੇਬਲ ਨੇ ਜੀ। ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ, ਆਰੀ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ ਜੀ। ਲਓ ਜੀ, ਇਹ ਰੱਖਿਆ ਜੀ ਆਪਾਂ ਦੁਪੱਟਾ ਨਾਲ। ਇਸ ਤਰ੍ਹਾਂ ਪੂਰੇ ਦੁਪੱਟੇ ਦੇ ਵਿੱਚ ਡਿਜ਼ਾਈਨਿੰਗ ਰਹੇਗੀ। ਤੇ ਟਾਈ ਡਾਈ ਦੇ ਵਿੱਚ ਹਮੇਸ਼ਾ ਹੀ ਆਪਾਂ ਧਿਆਨ ਰੱਖ ਕੇ ਟਾਈ ਡਾਈ ਕਰਾਉਂਦੇ ਆ ਜੀ, ਕਿ ਤੁਹਾਡੇ ਦੁਪੱਟੇ ਜਿਹੜੇ ਨੇ ਤੁਹਾਡੇ ਵਧੀਆ ਬਣਨ, ਕਿਉਂਕਿ ਦੁਪੱਟੇ ਨਾਲ ਹੀ ਸੂਟ ਦੀ ਗ੍ਰੇਸ ਹੁੰਦੀ ਹੈ। ਹੁਣ ਤੁਸੀਂ ਇਹ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ। ਬਹੁਤ ਹੀ ਛੋਟੇ ਛੋਟੇ ਆਪਣੇ ਵਿੱਚ ਬਾਕਸ ਜਿਹੇ ਬਣਾਏ ਹੋਏ ਨੇ ਔਰ ਫੋਰ ਸਾਈਡ ਜਿਵੇਂ ਆਪਣੇ ਸ਼ਰਟ ਨੂੰ ਲੈਸ ਜਿਹੜੀ ਐਡ ਕੀਤੀ, ਉਹੀ ਆਪਾਂ ਦੁਪੱਟੇ ਦੇ ਉੱਪਰ ਐਡ ਔਨ ਕੀਤੀ ਹੋਈ ਹੈ ਜੀ। ਦੁਪੱਟਾ ਆਪਾਂ ਰੱਖਿਆ ਹੋਇਆ ਜੀ ਟੈਬੀ ਦਾ। ਜਿਹੜਾ ਆਪਾਂ ਸੂਟ ਰੈਡੀ ਕੀਤਾ ਹੈ, ਆਪਾਂ ਕ੍ਰਸ਼ ਕਾਟਨ ਦੇ ਉੱਪਰ ਜਿਹੜਾ ਰੈਡੀ ਕੀਤਾ ਹੋਇਆ ਜੀ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਬਟਰ ਕਾਟਨ ਤੇ ਕਰਵਾ ਸਕਦੇ ਹੋ, ਕਾਟਨ ਸਿਲਕ ਦੇ ਉੱਪਰ ਕਰਵਾ ਸਕਦੇ ਹੋ। ਤੇ ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਬਣਿਆ ਹੋਇਆ ਜੀ ਸਕਾਈ ਬਲੂ ਔਰ ਬੇਬੀ ਪਿੰਕ ਦਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ।
ਤੇ ਲੋ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਹੋਪ ਕਿ ਤੁਹਾਨੂੰ ਪਸੰਦ ਆਈ ਹੋਣੀ। ਅਗਰ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਤੇ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਹਾਨੂੰ ਮੇਰੇ ਤੋਂ ਇਲਾਵਾ ਵੀ ਕੋਈ ਡਿਜ਼ਾਈਨ ਪਸੰਦ ਹੈ, ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਕਿਉਂਕਿ ਜਦੋਂ ਜਿਹੜੀਆਂ ਭੈਣਾਂ ਨਵੀਆਂ ਆਉਂਦੀਆਂ ਨੇ ਆਪਣੇ ਚੈਨਲ ਤੇ, ਤਾਂ ਉਹ ਹਮੇਸ਼ਾ ਹੀ ਮੈਨੂੰ ਪਹਿਲਾਂ ਇਹ ਪੁੱਛਦੇ ਨੇ ਕਿ ਅਮਨ, ਤੁਸੀਂ ਕਿਸੇ ਹੋਰ ਦਾ ਡਿਜ਼ਾਈਨ ਵੀ ਬਣਾ ਦੋਗੇ? ਤੇ ਡੈਫੀਨੇਟਲੀ ਜੀ, ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ, ਆਪਾਂ ਤੁਹਾਨੂੰ ਸੇਮ ਡਿਜ਼ਾਈਨ ਜਿਹੜਾ ਰੈਡੀ ਕਰਕੇ ਦਵਾਂਗੇ। ਤੇ ਲਓ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।